ਇਹ ਤੇਜਿੰਦਰ ਸਿੰਘ ਦੀ ਪਤਨੀ ਮਨਜੀਤ ਕੌਰ ਲਗਭਗ 1.5 ਕੁ ਸਾਲ ਪਹਿਲਾਂ ਯੂਕੇ ਚਲੀ ਗਈ ਸੀ। ਯੂਕੇ ਤੋਂ ਬਾਅਦ ਤੇਜਿੰਦਰ ਸਿੰਘ ਉਦੋਂ ਬਾਅਦ ਚਲਾ ਗਿਆ। ਜਦੋਂ ਜਾ ਕੇ ਯੂਕੇ ਦੇ ਵਿੱਚ ਗਿਆ, ਤੇਜਿੰਦਰ ਸਿੰਘ ਨੇ ਦੇਖਿਆ ਵੀ ਜਿਹੜੀ ਉਹਦੀ ਘਰ ਵਾਲੀ ਹੈ, ਉਹ ਕਿਸੇ ਹੋਰ ਆਪਣੇ ਮਿੱਤਰ ਨਾਲ ਰਹਿ ਰਹੀ ਸੀ। ਮਤਲਬ ਜਿਹੜੇ ਕਮਰੇ ਦੇ ਵਿੱਚ ਉਹ ਵੜਿਆ, ਉਸ ਸਮੇਂ ਉਹਨੇ ਦੇਖਿਆ ਵੀ ਇੰਨੀ ਹੈਰਾਨੀਜਨਕ ਹੋਇਆ ਉਹ ਵੀ ਜਿਹੜੀਆਂ ਫੋਟੋਆਂ ਉਸ ਬੰਦੇ ਦੇ ਨਾਲ ਆਪਦੇ ਗੈਰ ਬੰਦੇ ਨਾਲ ਲਹਾ ਕੇ ਕੰਧਾਂ ਤੇ ਟੰਗੀਆਂ ਹੋਈਆਂ ਸਨ। ਉਸ ਤੋਂ ਬਾਅਦ ਇਹਦੇ ਨਾਲ ਉਹ ਦੁਰਵਿਵਹਾਰ ਕੀਤਾ ਗਿਆ ਉਹ ਮਨਜੀਤ ਕੌਰ ਵੱਲੋਂ, ਜਿਹੜੀ ਕਿ ਇਹਦੀ ਧਰਮ ਪਤਨੀ ਇੱਥੇ 9 ਸਾਲ ਰਹੀ, 8-9 ਸਾਲ ਇੱਥੇ ਰਹੀ, ਵਿਆਹ ਕੇ ਲਿਆਂਦੀ ਗਈ ਸੀਗੀ, ਪਰ ਉਹ ਬਹੁਤ ਵਾਰ ਉਹਨੂੰ ਆਈਲੈਟਸ ਵੀ ਕਰਾਇਆ ਗਿਆ। ਇਹ ਪਰਿਵਾਰ ਨੇ ਇੱਕ ਨੂੰਹ ਨਹੀਂ ਮੰਨੀ, ਆਪਣੀ ਧੀ ਮੰਨ ਕੇ ਉਹਨੂੰ ਅੱਗੇ ਵੀ ਪੜ੍ਹਾਇਆ। ਉਹਦੀ ਹਰ ਖੁਆਇਸ਼ ਇੱਥੇ ਪੂਰੀ ਕਰਨ ਦੀ ਕੋਸ਼ਿਸ਼ ਪਰਿਵਾਰ ਨੇ ਕੀਤੀ ਹੈ। ਤੇ ਤੇਜਿੰਦਰ ਸਿੰਘ ਨੇ ਆਪਣੀ ਜਾਇਦਾਦ ਵੇਚ ਕੇ, ਆਪਣੇ ਘਰ ਦਾ ਗਹਿਣਾ ਗੱਟਾ ਵੇਚ ਕੇ, ਉਸ ਦਾ ਇੱਥੋਂ ਤੱਕ ਵੀ ਨੌਬਤ ਆਈ ਹੋਈ ਘਰ ਵੀ ਕਿਸੇ ਨਾਲ ਗਹਿਣੇ ਕੀਤਾ ਹੋਵੇ, ਤੇ ਉਹਨੂੰ ਯੂਕੇ ਭੇਜਿਆ। ਤੇ ਉੱਥੇ ਜਾ ਕੇ ਉਹਨੇ ਤੇਜਿੰਦਰ ਸਿੰਘ ਨੂੰ ਮਰਨ ਲਈ ਬਹੁਤ ਮਜਬੂਰ ਕੀਤਾ।
ਮਜਬੂਰ ਕੀਤਾ ਗਿਆ।
ਮਜਬੂਰ ਕੀਤਾ ਗਿਆ ਜੀ। ਉਹ ਮਰਨਾ ਕੋਈ ਸੌਖੇ ਨਹੀਂ, ਮਰ ਕੋਈ ਵੀ ਨਹੀਂ ਸਕਦਾ। ਹਰ ਇੱਕ ਬੰਦਾ ਚਾਹੁੰਦਾ ਵੀ ਮੈਂ ਜਿਉਂਦਾ ਰਹਾਂ।
ਉਹਨਾਂ ਦਾ ਵੀਜ਼ਾ ਵਗੈਰਾ ਵੀ ਨਹੀਂ ਬਦਲ
ਜਿਹੜਾ ਵੀਜ਼ਾ ਇੱਥੋਂ ਵੀਜ਼ਾ ਵਧਾਉਣਾ ਸੀਗਾ, ਮਤਲਬ 15-20 ਦਿਨ ਪਹਿਲਾਂ 7 ਲੱਖ ਰੁਪਇਆ ਹੋਰ ਪਵਾ ਕੇ ਮਨਜੀਤ ਕੌਰ ਨੇ ਆਪਣਾ ਵੀਜ਼ਾ ਵਧਾ ਲਿਆ, ਉਹਦਾ ਵੀਜ਼ਾ ਵੀ ਨਹੀਂ ਵਧਾਇਆ ਗਿਆ। ਇਸ ਧੋਖਾਧੜੀ ਦੇ ਕਾਰਨ ਜਦੋਂ ਉਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ, ਉਹਨੂੰ 5-6 ਦਿਨ ਪਹਿਲਾਂ ਰੋਟੀ ਪਾਣੀ ਉਹਦਾ ਬੰਦ ਕਰਤਾ, ਆਪ ਉਸ ਬੰਦੇ ਦੇ ਨਾਲ ਬੈੱਡ ਤੇ ਪੈਣਾ, ਤੇਜਿੰਦਰ ਸਿੰਘ ਦੀ ਥੱਲੇ ਪਾਉਣਾ, ਇੱਥੋਂ ਦੀਆਂ ਜਿਹੜੀਆਂ ਉਹਨੇ ਘਿਨਾਉਣੀਆਂ ਹਰਕਤਾਂ ਉਸ ਮਨਜੀਤ ਕੌਰ ਨੇ ਕੀਤੀਆਂ, ਉਹਨੂੰ ਨਾ ਸਹਾਰਦਾ ਹੋਇਆ ਅੱਜ ਤੋਂ 50-55 ਦਿਨ ਪਹਿਲਾਂ ਉਹ ਆਤਮ ਹੱਤਿਆ ਕਰ ਗਿਆ। ਜਿਹੜਾ ਕਿ ਇੱਕ ਸਮਾਜ ਸੇਵੀ, ਤੁਸੀਂ ਸਾਰੇ ਮੀਡੀਆ ਨੇ ਦੇਖਿਆ, ਬਹੁਤ ਸਮਾਜ ਸੇਵੀ ਸੀਗਾ, ਹਰ ਪਰਿਵਾਰ ਦੇ ਨਾਲ ਦੁੱਖ ਸੁੱਖ ਦੇ ਖੜਨ ਵਾਲਾ ਸਾਡਾ ਉਹ ਸਮਾਜ ਸੇਵੀ ਸਾਨੂੰ ਸਦਾ ਹੀ ਵਿਛੋੜਾ ਦੇ ਗਿਆ। ਕਿ ਜੱਦੋ ਜਾਹਦ ਦੇ ਜ਼ਾਹਰ ਡੈੱਡ ਬੋਡੀ ਜਿਹੜੀ ਕੱਲ੍ਹ ਉਹ ਭਾਰਤ ਪਹੁੰਚੀ ਆ, ਘਰੇ ਲੈ ਕੇ ਆਏ ਆ, ਪਰ ਪ੍ਰਸ਼ਾਸਨ ਵੱਲੋਂ ਦਬਾਅ ਪਾਇਆ ਗਿਆ ਪਰਿਵਾਰ ਤੇ ਵੀ ਇਹਦਾ ਤੁਸੀਂ ਡਾਕਟਰੀ ਮੁਆਇਨਾ ਦੁਬਾਰੇ ਕਰਵਾ ਕੇ ਸੰਸਕਾਰ ਕੀਤਾ ਜਾਵੇ, ਜਿਹੜਾ ਕਿ ਅਸੀਂ ਇਸ ਗੱਲ ਨੂੰ ਸਹਿਮਤ ਨਹੀਂ ਹੋਏ। ਅਸੀਂ ਇਹ ਚਾਹੁੰਦੇ ਹਾਂ ਵੀ ਜਿੰਨਾ ਚਿਰ ਜਿਨ੍ਹਾਂ ਜਿਨ੍ਹਾਂ ਵਿਅਕਤੀਆਂ ਤੇ ਪਰਚਾ ਦਰਜ ਕੀਤਾ ਗਿਆ, ਜੋ ਵੀ ਧਾਰਾਵਾਂ ਲੱਗੀਆਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਉਦੋਂ ਤੱਕ ਅਸੀਂ ਇਹ ਸੰਸਕਾਰ ਨਹੀਂ ਕਰਾਂਗੇ।
ਤੁਹਾਡਾ ਜੀ?
ਮੇਰਾ ਨਾਮ ਅੰਗਰੇਜ਼ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਵੇਂ ਕਿ ਜੀ ਤਜਿੰਦਰ ਸਿੰਘ ਪਿੰਡ ਦਾ ਅਤੇ ਇਲਾਕੇ ਦਾ ਸਮਾਜ ਸੇਵੀ ਸੀਗਾ, ਖੂਨਦਾਨ ਕੈਂਪਾਂ ਦੇ ਵਿੱਚ ਯੋਗਦਾਨ ਪਾਉਂਦਾ ਸੀਗਾ, ਬੜੇ ਅਗਾਂਹ ਵਧੂ ਕਾਰਜ ਕਰਦਾ ਸੀਗਾ ਅਤੇ ਉਸਨੇ ਆਪਣੇ ਸੁਪਨੇ ਪੂਰੇ ਕਰਨ ਲਈ, ਉਹ ਆਪਣੀ ਪਤਨੀ ਦੇ ਸੁਪਨੇ ਪੂਰੇ ਕਰਨ ਲਈ ਉਹਨੇ 12 ਵਾਰ ਆਈਲੈਟਸ ਕਰਵਾਇਆ ਸੀਗਾ, ਜੋ ਰਿਫਿਊਜ ਹੋ ਚੁੱਕਿਆ ਸੀਗਾ ਵੀਜ਼ਾ। ਚਲੋ ਕੋਸ਼ਿਸ਼ ਜਾਰੀ ਰੱਖੀ ਤਾਂ ਫਿਰ 13ਵੀਂ ਵਾਰ ਉਹਨਾਂ ਨੂੰ ਇੰਗਲੈਂਡ ਜਾਣ ਲਈ ਵੀਜ਼ਾ ਮਿਲਿਆ। ਤਾਂ ਉਹ ਉਮੀਦਾਂ ਤੋਂ ਪਰੇ ਸੀ ਗੱਲ। ਉਹਨੇ ਸੋਚਿਆ ਨਹੀਂ ਸੀ ਕਦੇ ਵੀ ਮੈਂ ਜਿੱਥੇ ਕਮਾਉਣ ਜਾਣਾ ਪਰਿਵਾਰ ਦੀ ਰੋਜੀ ਰੋਟੀ ਲਈ, ਪਰਿਵਾਰ ਨੂੰ ਪਾਲਣ ਲਈ, ਪਰ ਉੱਥੇ ਬਿਲਕੁਲ ਉਮੀਦਾਂ ਤੋਂ ਉਲਟ ਹੋਇਆ ਜੀ। ਉਹਨੇ ਆਪਣਾ ਪੈਸਾ ਲਾਇਆ, ਸਮਾਂ ਲਾਇਆ, ਬਾਰ ਬਾਰ ਆਈਲੈਟਸ ਕਰਾਈ, ਭਾਵੇਂ ਉੱਥੇ ਫੇਲ ਹੁੰਦੇ ਰਹੇ, ਪਰ ਜਦੋਂ ਇੰਗਲੈਂਡ ਗਏ ਤਾਂ ਉੱਥੇ ਬਿਲਕੁਲ ਹਾਲਾਤ ਬਦਲ ਗਏ। ਪਰ ਆਖਰ ਉਹਨੂੰ ਮਰਨ ਲਈ ਮਜਬੂਰ ਕਰ ਦਿੱਤਾ ਗਿਆ। ਅਤੇ ਅਸੀਂ ਨੌਜਵਾਨਾਂ ਦੇ ਤੌਰ 'ਤੇ ਅਸੀਂ ਪ੍ਰਸ਼ਾਸਨ ਨੂੰ ਵੀ ਕਹਿੰਦੇ ਹਾਂ ਕਿ ਲੜਕੀ ਦੇ ਪਰਿਵਾਰ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਤਜਿੰਦਰ ਸਿੰਘ ਦੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ।
ਇਹ ਜੀ ਵੀ ਪਹਿਲਾਂ ਤੇਜਿੰਦਰ ਦੀ ਜਿਹੜੀ ਘਰ ਵਾਲੀ ਸੀਗੀ ਜੀ, ਉਹ ਤੇਜਿੰਦਰ ਨੂੰ ਉੱਥੇ ਕਹਿੰਦੀ ਰਹੀ ਵੀ ਐਂ ਕਰਕੇ ਵੀ ਆਪਾਂ ਬਾਹਰ ਜਾਣਾ, ਬਾਹਰ ਜਾਣਾ, ਅਤੇ ਉਹ ਤੇਜਿੰਦਰ ਨੂੰ ਮਜਬੂਰ ਕਰਦੀ ਰਹੀ ਇੱਥੇ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਉਹਦੀ ਹੋ ਸਕਦਾ ਕੋਈ ਉੱਥੇ ਕੋਈ ਗੱਲਬਾਤ ਹੋਵੇ ਜੀ, ਹੋ ਸਕਦਾ ਕੋਈ ਇੱਥੇ ਕੋਈ ਉਹ ਹੋਵੇ ਜੀ, ਤਾਂ ਕਰਕੇ ਤੇਜਿੰਦਰ ਨੂੰ ਮਜਬੂਰ ਕਰਦੀ ਰਹੀ ਵੀ ਮੈਂ ਬਾਹਰ ਜਾਣਾ, ਬਾਹਰ ਜਾਣਾ। ਫਿਰ ਉਹਨੇ ਤੇਜਿੰਦਰ ਨੇ ਘੱਟੋ ਘੱਟ ਉਹਨੂੰ 14 ਵਾਰੀ, 13-14 ਵਾਰੀ ਆਈਲੈਟਸ ਕਰਵਾਇਆ ਜੀ। ਆਈਲੈਟਸ ਕਰਵਾ ਕੇ ਅਤੇ ਉਹਨੂੰ ਮੰਨ ਲਓ ਕੈਨੇਡਾ ਦੀ ਫਾਈਲ ਲਵਾਈ ਜੀ, ਚਾਰ ਵਾਰੀ ਕੈਨੇਡਾ 'ਚ ਰਿਫਿਊਜ਼ਲ ਆਈ ਜੀ। ਉਹ ਤੋਂ ਬਾਅਦ ਸਾਡਾ 8 ਤੋਂ 10 ਲੱਖ ਰੁਪਈਏ ਦੇ ਵਿੱਚ ਮੰਨ ਲਓ ਨੁਕਸਾਨ ਹੋ ਗਿਆ ਜੀ। ਅਤੇ ਇਹ ਤੋਂ ਬਾਅਦ ਜਦੋਂ ਸਾਡਾ ਨੁਕਸਾਨ ਹੋ ਗਿਆ ਜੀ, ਉਹ ਆਪਦੀ ਜਿੱਦ 'ਤੇ ਅੜੀ ਰਹੀ ਵੀ ਮੈਂ ਬਾਹਰ ਜਾਣਾ ਜੀ, ਬਾਹਰ ਜਾਣਾ। ਤਾਂ ਕਰਕੇ ਫਿਰ ਤੇਜਿੰਦਰ ਨੇ ਕਹਿ ਕੇ ਅਤੇ ਉਹਦਾ ਯੂਕੇ ਦਾ ਮੰਨ ਲਓ ਉਹਨਾਂ ਨੇ ਉਹ ਕਰਤਾ ਜੀ ਵੀ ਯੂਕੇ ਦਾ ਵੀਜ਼ਾ ਲਵਾ ਤਾ ਜੀ। ਵੀ ਉਹ ਯੂਕੇ ਦਾ ਵੀਜ਼ਾ ਲਵਾ ਤਾ ਅਤੇ ਉੱਥੇ ਜਾ ਕੇ ਮੰਨ ਲਓ ਉਹ ਪਰਿਵਾਰ ਨਾਲ ਰੁਪਈਏ ਦੀ ਮੰਗ ਕਰਦੀ ਰਹਿੰਦੀ ਜਾਂ ਕੁਛ ਹੋਰ ਕਰਦੀ ਰਹਿੰਦੀ ਇਸ ਤਰ੍ਹਾਂ ਜੀ। ਉੱਥੇ ਜਾ ਕੇ ਮੰਨ ਲਓ ਉਹਦਾ ਚਾਲ ਚੱਲਣ ਉੱਥੇ ਆ ਕੇ ਵਿਗੜ ਗਿਆ ਜੀ ਸਾਰਾ। ਇਹ ਤੋਂ ਬਾਅਦ ਫਿਰ ਤੇਜਿੰਦਰ ਨੇ ਇੱਧਰੋਂ ਆਪਦੀ ਫਾਈਲ ਦਾ ਕਰਕੇ ਜੀ ਰੁਪਈਏ ਰੁਪੂਏ ਵੱਧ ਭਰ ਕੇ ਇੱਧਰ ਫਾਈਲ ਲਵਾਈ ਜੀ। ਨਾਲ ਉੱਧਰੋਂ ਜੀ ਫਾਈਲ ਲਵਾ ਕੇ ਜਦੋਂ ਇਹ ਚਲਾ ਗਿਆ ਜੀ, ਵੀ ਉਹ ਤੇਜਿੰਦਰ ਚਲਾ ਗਿਆ ਜੀ, ਉੱਥੇ ਜਾ ਕੇ ਉਹਦੇ ਨਾਲ ਮਾੜਾ ਵਿਵਹਾਰ ਕੀਤਾ ਜੀ। ਉਹ ਤੋਂ ਏਅਰਪੋਰਟ 'ਤੇ ਜਦੋਂ ਗਿਆ ਜੀ ਤੇਜਿੰਦਰ, ਉਹਦੇ ਡਾਕੂਮੈਂਟ ਉੱਥੇ ਫੜ ਲਏ ਜੀ, ਕਹਿੰਦੇ ਇੱਥੇ ਚੋਰੀ ਹੋ ਜਾਂਦੇ ਜੀ। ਉਹਨੇ ਸਾਰੇ ਡਾਕੂਮੈਂਟ ਫੜ ਕੇ ਕੁਛ ਜਿਹੜੇ ਰੁਪਈਏ ਸੀ ਉਹ ਵੀ ਉਹਨੇ ਫੜ ਲਏ ਜੀ ਉੱਥੇ। ਜਦੋਂ ਉਹਦੇ ਰੁਪਈਏ ਵੀ ਫੜ ਲਏ ਜੀ, ਇਹ ਤੋਂ ਬਾਅਦ ਉਹਦੇ ਕੋਲ ਕੋਈ ਚਾਰਾ ਨਹੀਂ ਰਿਹਾ, ਨਾ ਉਹਨੂੰ ਕੋਈ ਕੰਮ ਵਾਸਤੇ ਜਾਣ ਵਾਸਤੇ ਹੋ ਰਿਹਾ ਜੀ। ਅਤੇ ਉਹ ਮੰਨ ਲਓ ਦੋਨੇ ਇਕੱਠੇ ਰਹਿੰਦੇ ਸੀਗੇ ਜੀ, ਜੋ ਤੇਜਿੰਦਰ ਦੀ ਘਰ ਵਾਲੀ ਸੀ ਉਹ ਦੋਨੇ ਇਕੱਠੇ ਰਹਿੰਦੇ ਸੀਗੇ, ਤੇਜਿੰਦਰ ਵਾਲੀ ਦੇ ਘਰ ਵਾਲੀ ਅਤੇ ਉਹਦਾ ਆਸ਼ਕ ਜੀ। ਅਤੇ ਤੇਜਿੰਦਰ ਨੂੰ ਵੀ ਉੱਥੇ, ਉਹਦਾ ਨਾਮ ਹੈਗਾ ਲਵਪ੍ਰੀਤ ਕੌਰ ਬਸਨੰਦੀ ਤੋਂ ਜੀ। ਤਾਂ ਕਰਕੇ ਤੇਜਿੰਦਰ ਨੂੰ ਵੀ ਉੱਥੇ ਮੰਨ ਲਓ ਉਹਨਾਂ ਨੇ ਆਪਦੀ ਅੱਖੀਂ ਸਾਰਾ ਕੁਛ ਦੇਖਦਾ ਰਿਹਾ ਜੀ ਤੇਜਿੰਦਰ ਇੱਕ ਸਾਲ ਉੱਥੇ ਮੰਨ ਲਓ ਇੱਦਾਂ ਉਹਨੇ ਆਪਦਾ ਉੱਥੇ ਕੱਟਿਆ ਜੀ ਦੁੱਖਾਂ ਦੇ ਵਿੱਚ ਜੀ, ਆਪਦੀ ਅੱਖੀਂ ਸਭ ਕੁਛ ਦੇਖਦਾ ਰਿਹਾ ਜੀ। ਅਤੇ ਉਹਨੇ ਪਰਿਵਾਰ ਨੂੰ ਇਸ ਕਰਕੇ ਨਹੀਂ ਦੱਸਿਆ ਕਿਉਂਕਿ ਮਾਂ ਮੇਰੀ ਕੈਂਸਰ ਦੀ ਮਰੀਜ਼ ਸੀਗੀ ਜੀ।
ਉਹ ਮੰਨ ਲਓ ਉੱਥੇ ਉਹਨੂੰ ਤਜਿੰਦਰ ਨੂੰ ਟੌਰਚਰ ਕਰਦੀ ਵੀ ਮੈਂ ਘਰੇ ਤੇਰੀ ਮਾਤਾ ਨਾਲ ਪਰਿਵਾਰ ਨਾਲ ਫੇਰ ਗੱਲ ਕਰੂੰਗੀ, ਜਾਂ ਉੱਥੇ ਪੈਸੇ ਦੀ ਮੰਗ ਕਰਦੀ ਜਾਂ ਉਹਨੂੰ ਕਿਸੇ ਹੋਰ ਇਸ ਤਰ੍ਹਾਂ ਕਹਿੰਦੀ ਜੀ। ਤਾਂ ਕਰਕੇ ਤਾਂ ਉਹ ਘਰੇ ਗੱਲ ਕਰ ਲੈਂਦੀ ਸੀਗੀ ਮਹੀਨੇ ਤੋਂ ਡੇਢ ਮਹੀਨੇ ਤੋਂ ਜੀ। ਅਤੇ ਜਦੋਂ ਘਰੇ ਮੰਨ ਲਓ ਮਾੜਾ ਮਾੜਾ ਸਾਨੂੰ ਐਂ ਪਤਾ ਲੱਗ ਗਿਆ ਵੀ ਗੱਲ ਇਹ ਇੱਦਾਂ ਹੋ ਰਹੀ ਆ, ਅਤੇ ਮੁੜ ਕੇ ਫਿਰ ਤਜਿੰਦਰ ਨੇ ਘਰੇ ਨਾ ਦੱਸਿਆ, ਸਾਨੂੰ ਪਤਾ ਲੱਗ ਗਿਆ ਗੱਲ ਦਾ ਵੀ ਐਂ ਕਰਕੇ ਆਏ ਆ। ਫਿਰ ਅਸੀਂ ਉਹਦੇ ਪਰਿਵਾਰ ਤੱਕ ਵੀ, ਸਹੁਰੇ ਪਰਿਵਾਰ ਤੱਕ ਵੀ ਤਜਿੰਦਰ ਦੇ ਕਰਕੇ ਕਿਹਾ ਜੀ ਵੀ ਐਂ ਕਰਕੇ ਵੀ ਉਹਨੂੰ ਸਮਝਾਓ ਗੁੜੀਆ ਨੂੰ ਵੀ ਇਹ ਉੱਥੇ ਆ ਕੇ ਗਲਤ ਕੰਮਾਂ ਦੇ ਵਿੱਚ ਪੈ ਗਈ ਅਤੇ ਤਜਿੰਦਰ ਨਾਲ ਮਾੜਾ ਵਿਵਹਾਰ ਕਰਦੀ ਹੈ ਜੀ। ਅਤੇ ਉੱਥੇ ਤੋਂ ਬਾਅਦ ਫਿਰ ਤਜਿੰਦਰ ਨੂੰ ਨਾ ਕੰਮ ਕਾਰ ਨਾ ਮਿਲਿਆ। ਇਹ ਤੋਂ ਬਾਅਦ ਉਹਦੇ ਦੋਸਤ ਮਿਲ ਗਏ ਜੀ ਉੱਥੇ ਕਰਮਪਾਲ ਬੜੈਚ ਜੀ, ਉੱਥੇ ਰਹਿੰਦੇ ਸੀਗੇ। ਉਹਨਾਂ ਨੇ ਉਹਦੀ ਇੰਨੀ ਮਦਦ ਕੀਤੀ, ਮੰਨ ਲਓ ਉਹਨੂੰ ਕੰਮ 'ਤੇ ਵੀ ਲਵਾਇਆ ਜੀ ਅਤੇ ਸਾਰਾ ਮੰਨ ਲਓ ਉਹਦੇ ਕੋਲੇ ਚਲਾ ਗਿਆ ਜੀ, ਰਿਹਾਇਸ਼ ਵੀ ਉੱਥੇ ਕੀਤੀ ਮੰਨ ਲਓ ਉਹਨੇ ਜੀ, ਵੀ ਉਹਦੇ ਕੋਲ ਰਹਿਣ ਲੱਗ ਗਿਆ। ਅਤੇ ਹਾਂਜੀ, ਇਹ ਤੋਂ ਬਾਅਦ ਜਾ ਕੇ ਉਹਨੇ ਆਪਦਾ ਮੰਨ ਲਓ ਉੱਥੇ ਆ ਕੇ ਆਪਦਾ ਕੰਮ ਕਾਰ ਚਲਾਇਆ ਜੀ ਜਿਵੇਂ ਹੋਇਆ। ਅਤੇ ਇਹ ਤੋਂ ਬਾਅਦ ਜਦੋਂ ਉਹ ਤੰਗ ਪਰੇਸ਼ਾਨ ਕਰੀ ਗਏ ਜੀ, ਇਹ ਤੋਂ ਬਾਅਦ ਤਜਿੰਦਰ ਉਹਨਾਂ ਨੂੰ ਦੋਨਾਂ ਤੋਂ ਛੱਡ ਕੇ ਉਹਨਾਂ ਨੂੰ ਸਾਈਡ 'ਤੇ ਚਲਾ ਗਿਆ ਜੀ, ਦੂਰ ਹੋ ਗਿਆ ਉਹਨਾਂ ਤੋਂ ਜੀ। ਜਦੋਂ ਦੂਰ ਹੋ ਗਿਆ ਫਿਰ ਵੀ ਉਹਨੂੰ ਫੋਨ ਲਾ ਕੇ ਟੌਰਚਰ ਕਰਦੇ ਰਹੇ ਜੀ। ਉਹਨੂੰ ਕਹਿੰਦੇ ਵੀ 991 'ਤੇ ਅਸੀਂ ਫੋਨ ਕਰਕੇ ਤੈਨੂੰ ਚੁਕਾ ਦਾਂਗੇ, ਤੈਨੂੰ ਐਂ ਕਰ ਦਾਂਗੇ। ਅਤੇ ਉਹ ਤਜਿੰਦਰ ਦੀਆਂ ਆਡੀਓ ਰਿਕਾਰਡਿੰਗਾਂ ਵੀ ਮੰਨ ਲਓ ਸਾਡੇ ਕੋਲ ਉਹ ਵੀ ਪ੍ਰੂਫ ਪਏ ਆ ਜੀ। ਤਜਿੰਦਰ ਨੂੰ ਟੌਰਚਰ ਕਰਕੇ ਕਹਿੰਦੇ ਸੀ ਵੀ ਜੇ ਤੂੰ ਘਰੇ ਕਿਸੇ ਕੋਲ ਗੱਲ ਕੀਤੀ, ਫੈਮਿਲੀ ਕੋਲ ਜਾਂ ਕਿਸੇ ਕੋਲ ਹੋਰ, ਅਸੀਂ 99 'ਤੇ ਫੋਨ ਕਰਕੇ ਅਸੀਂ ਤੈਨੂੰ ਉੱਥੋਂ ਚੁਕਾ ਦਾਂਗੇ। ਉਹਨੂੰ ਮਰਵਾਉਣ ਤੱਕ ਦੀਆਂ ਧਮਕੀਆਂ ਦਿੰਦੀ ਰਹੀ ਜੀ ਉੱਥੇ। ਉਹਦੇ ਵਿੱਚ ਲਵਪ੍ਰੀਤ ਅਤੇ ਲਵਪ੍ਰੀਤ ਦਾ ਪਿਓ ਜਿਹੜਾ ਉਹਦਾ ਚਾਚਾ ਬਣਿਆ ਸੀਗਾ ਸੂਬਾ ਸਿੰਘ ਇੰਗਲੈਂਡ ਤੋਂ ਜਿੱਥੇ ਰਹਿੰਦਾ ਸੀਗਾ, ਅਤੇ ਲਵਪ੍ਰੀਤ ਦੀ ਮਾਂ ਅਤੇ ਹੀਰੋ ਕਲਾਂ ਵਾਲਾ ਪਰਿਵਾਰ, ਮੱਘਰ ਸਿੰਘ ਅਤੇ ਦੋਨੇ ਉਹਦੇ ਬੇਟੇ ਜੀ, ਤਾਰੀ ਅਤੇ ਇੱਕ ਅੰਮ੍ਰਿਤਪਾਲ ਜੀ। ਉਹ ਉਹਨਾਂ ਦੀ ਸਾਰਿਆਂ ਦੀ ਸਾਜ਼ਿਸ਼ ਸੀਗੀ ਜੀ। ਇੱਥੋਂ ਤੱਕ ਸਾਨੂੰ ਤਾਂ ਇਹ ਗੱਲਾਂ ਪਤਾ ਲੱਗਿਆ ਵੀ ਉੱਥੇ ਜਾ ਕੇ ਉਹਨੇ ਆਪਦਾ ਮੰਨ ਲਓ ਵਿਆਹ ਕਰਵਾ ਲਿਆ ਜੀ। ਉਹ ਪਰਿਵਾਰ ਦੀ ਰਜ਼ਾਮੰਦੀ ਨਾਲ ਉੱਥੇ ਜਾ ਕੇ ਵਿਆਹ ਕਰਵਾ ਲਿਆ ਜੀ ਵੀ ਤਜਿੰਦਰ ਦਾ ਤੂੰ ਖਹਿੜਾ ਛੱਡ ਦੇ, ਵੀ ਇਹ ਮੁੰਡੇ ਨਾਲ ਰਹਿਣ ਲੱਗ ਜਾ ਜੀ। ਪਰਿਵਾਰ ਦਾ ਇਹ ਦੋਸ਼ ਆ ਵੀ ਉਹਨਾਂ ਦੇ ਨਾਲ ਸਾਰੀ ਰਲੀ ਮਿਲੀ ਭੁਗਤ ਦੇ ਨਾਲ ਤਜਿੰਦਰ ਦਾ ਇੱਕ ਤਰ੍ਹਾਂ ਦਾ ਉੱਥੇ ਮੰਨ ਲਓ ਉਹਨੂੰ ਮਰਨ 'ਤੇ ਮਜਬੂਰ ਕਰ ਰਿਹਾ ਹੈਗਾ ਜੀ। ਹਾਂਜੀ।
ਕਿਹੜੀ ਭਾਬੀ ਦਾ ਨਾਮ ਸੀ?
ਉਹਦਾ ਨਾਮ ਮਨਜੀਤ ਕੌਰ ਸੀਗਾ।